ਹਾਂਜੀ ਪਿਆਰੇ ਬੱਚੋ, ਸ਼ੀਟ ਨੰਬਰ ਹੈਗੀ ਹੈ ਤੁਹਾਡੇ ਕੋਲ ਚਾਰ, ਜਮਾਤ ਹੈਗੀ ਹੈ ਤੁਹਾਡੇ ਕੋਲ ਅੱਠਵੀਂ। ਸੋ ਆਪਾਂ ਦੇਖ ਲਈਏ ਜੀ ਕੀ ਹੈਗਾ ਤੁਹਾਡੇ ਕੋਲ। ਸੋ ਕਲਰ ਸਿਲੈਕਟ ਕਰ ਲਈਏ ਜੀ ਪਹਿਲਾਂ ਆਪਾਂ। ਸੋ ਰੈੱਡ ਕਲਰ ਸਿਲੈਕਟ ਕਰ ਲੈਂਦੇ। ਹਾਂਜੀ, ਸੋ ਪਹਿਲਾ ਕੁਐਸਚਨ, ਅੰਡਾਣੂ ਅਤੇ ਸ਼ੁਕਰਾਣੂ ਦੇ ਸੰਯੋਜਨ ਨੂੰ ਕੀ ਕਹਿੰਦੇ ਹਨ? ਨਿਸ਼ੇਚਨ ਕਿਰਿਆ ਕਹਿੰਦੇ ਆ ਜੀ ਤੁਹਾਡੇ ਕੋਲ। ਸੋ ਪਹਿਲਾ ਕੁਐਸਚਨ ਹੋ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਨਰ ਜਨਨ ਅੰਗ ਹੈ? ਸੋ ਪਤਾਲੂ ਹੁੰਦਾ ਜੀ ਨਰ ਜਨਨ। ਇੱਕ ਯੁਗਮਕ ਵਿੱਚ ਕਿੰਨੇ ਕੇਂਦਰਕ ਹੁੰਦੇ ਹਨ? ਇੱਕੋ ਹੀ ਕੇਂਦਰਕ ਹੁੰਦਾ ਹੈ। ਅਰਾ ਪੇਪਰ 'ਚ ਬਹੁਤ ਵਾਰ ਆਇਆ, ਪੰਜਾਬ ਬੋਰਡ ਦੇ ਪੇਪਰ 'ਚ ਬਹੁਤ ਵਾਰ ਆਉਂਦਾ ਤੁਹਾਡੇ ਕੋਲ। ਠੀਕ ਹੈ ਜੀ। ਤਾਂ ਚੌਥਾ ਕੁਐਸਚਨ, ਮਾਦਾ ਜਨਨ ਤੰਤਰ ਦੇ ਕਿਸ ਭਾਗ ਵਿੱਚ ਭਰੂਣ ਦਾ ਵਿਕਾਸ ਹੁੰਦਾ ਹੈ? ਗਰਭਕੋਸ਼ ਵਿੱਚ ਵਿਕਾਸ ਹੁੰਦਾ ਜੀ ਤੁਹਾਡੇ ਕੋਲ। ਠੀਕ ਹੈ। ਪ੍ਰਜਨਨ ਦੀ ਉਹ ਵਿਧੀ ਜਿਸ ਵਿੱਚ ਕੇਵਲ ਇੱਕ ਹੀ ਜੀਵ ਭਾਗ ਲੈਂਦਾ ਹੈ, ਡੈਸ਼ ਕਹਾਂਦਾ। ਅਲਿੰਗੀ ਪ੍ਰਜਨਨ ਹੁੰਦਾ ਜੀ, ਜਿਹਦੇ ਵਿੱਚ ਇੱਕ ਹੀ ਜੀਵ ਭਾਗ ਲੈਂਦਾ। ਕੁਝ ਵਿਸ਼ੇਸ਼ ਪਰਿਵਰਤਨਾਂ ਤੋਂ ਬਾਅਦ ਲਾਰਵੇ ਦੇ ਬਾਲਗ ਵਿੱਚ ਵਿਕਸਿਤ ਹੋਣ ਨੂੰ ਕੀ ਕਹਿੰਦੇ ਹਨ? ਰੂਪਾਂਤਰਣ ਹੁੰਦਾ ਜੀ ਤੁਹਾਡੇ ਕੋਲ। ਠੀਕ ਹੈ। ਤਾਂ ਜਿਹੜੀ ਸੰਰਚਨਾ ਪਛਾਣਨੀ ਹੈਗੀ ਹੈ ਜੀ, ਇਹ ਫੋਟੋ ਕਾਹਦੀ ਹੈ? ਸ਼ੁਕਰਾਣੂ ਦੀ ਫੋਟੋ ਹੈਗੀ ਹੈ ਜੀ। ਦੋ ਖੰਡਨ ਵਿਧੀ ਵਿੱਚ ਕਿੰਨੇ ਸੰਤਾਨ ਜੀਵ ਪੈਦਾ ਹੁੰਦੇ ਹਨ? ਲਿਖਿਆ ਹੀ ਹੋਇਆ ਦੋ ਖੰਡਨ ਉਹਨੇ, ਤਾਂ ਦੋ ਹੀ ਹੋਣਗੇ ਤੁਹਾਡੇ ਕੋਲ। ਠੀਕ ਹੈ। ਸੋ ਅੱਗੇ, ਹੇਠ ਲਿਖਿਆਂ ਵਿੱਚੋਂ ਕਿਸ ਜੀਵ ਵਿੱਚ ਬਾਹਰੀ ਨਿਸ਼ੇਚਨ ਹੁੰਦਾ ਹੈ? ਕਿਸ ਜੀਵ ਵਿੱਚ ਬਾਹਰੀ ਨਿਸ਼ੇਚਨ ਹੁੰਦਾ ਹੈ? ਸੋ ਡੱਡੂ ਵਿੱਚ ਬਾਹਰੀ ਨਿਸ਼ੇਚਨ ਹੁੰਦਾ ਹੈ ਜੀ। ਮਾਦਾ ਜਨਨ ਤੰਤਰ ਦੇ ਕਿਸ ਭਾਗ ਵਿੱਚ ਨਿਸ਼ੇਚਨ ਹੁੰਦਾ ਹੈ? ਠੀਕ ਹੈ ਜੀ। ਸੋ ਕਿਸ ਭਾਗ ਵਿੱਚ ਨਿਸ਼ੇਚਨ ਹੁੰਦਾ ਹੈ? ਯੋਨੀ ਅੰਡਕੋਸ਼, ਅੰਡਵਹਿਣੀ ਹੁੰਦਾ ਹੈ ਜੀ ਤੁਹਾਡੇ ਕੋਲ। ਸੋ ਗਿਆਰਾਂ ਨੰਬਰ ਕੁਐਸਚਨ ਤੇ ਆ ਗਏ। ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ ਸੰਰਚਨਾ ਹੈ ਜੋ ਮਾਂ ਦੇ ਭਰੂਣ ਮਾਂ ਤੋਂ ਭਰੂਣ ਨੂੰ ਪੋਸ਼ਕ ਪ੍ਰਦਾਨ ਕਰਦੀ ਹੈ? ਸੋ ਗਰਭ ਨਾਲ ਹੁੰਦੀ ਹੈ ਜੀ, ਜਿੱਥੋਂ ਸਾਰਾ ਪੋਸ਼ਕ ਜਾਂਦਾ। ਹੇਠ ਲਿਖਿਆਂ ਵਿੱਚੋਂ ਕਿਹੜੀ ਅਲਿੰਗੀ ਪ੍ਰਜਨਨ ਦੀ ਉਦਾਹਰਣ ਹੈ? ਅਲਿੰਗੀ ਪ੍ਰਜਨਨ ਦੀ ਉਦਾਹਰਣ ਹੈ। ਠੀਕ ਹੈ ਜੀ। ਸੋ ਦੇਖੋ ਜੀ, ਤੁਹਾਡੇ ਪਾਸ ਜਿਹੜਾ ਹੈਗਾ, ਉਦਾਹਰਣ ਨਹੀਂ ਹੈ, ਸੌਰੀ, ਉਦਾਹਰਣ ਨਹੀਂ ਹੈ। ਹਾਈਡਰਾ 'ਚ ਹੁੰਦੀ ਹੈ, ਅਮੀਬਾ 'ਚ ਹੁੰਦੀ ਹੈ, ਡੱਡੂ ਦੇ ਵਿੱਚ ਜਿਹੜੀ ਹੈਗੀ ਹੈ ਉਹ ਨਹੀਂ ਹੁੰਦੀ ਹੈਗੀ। ਸੋ ਅਲਿੰਗੀ ਦੀ ਨਹੀਂ ਹੈ ਪੁੱਛਿਆ, ਬਾਕੀ ਸਾਰਿਆਂ 'ਚ ਹੁੰਦੀ ਹੈ। ਹੇਠ ਲਿਖਿਆਂ ਵਿੱਚੋਂ ਸਹੀ ਕ੍ਰਮ ਕਿਹੜਾ ਹੈ? ਪਹਿਲਾਂ ਯੁਗਮਕ ਹੁੰਦਾ, ਫਿਰ ਯੁਗਮਜ ਹੁੰਦਾ, ਫਿਰ ਭਰੂਣ ਹੁੰਦਾ। ਸੋ ਪਹਿਲੀ ਆਪਸ਼ਨ ਹੀ ਟਰੂ ਹੋ ਜਾਏਗੀ ਤੁਹਾਡੇ ਕੋਲ। ਠੀਕ ਹੈ ਜੀ। ਉਸ ਤੋਂ ਬਾਅਦ ਸ਼ੁਕਰਾਣੂ ਅਤੇ ਅੰਡੇ ਦੇ ਮੇਲ ਤੋਂ ਕੀ ਬਣਦਾ ਹੈ? ਯੁਗਮਜ ਬਣਦਾ। ਦੋ ਜੁੜਨਗੇ ਤਾਂ ਯੁਗਮਜ ਬਣੂਗਾ, ਕੱਲਾ ਕੱਲਾ ਯੁਗਮਕ ਹੁੰਦਾ। ਮੱਕ ਮੈਨੇ ਇੱਕ ਕਰ ਲਿਓ, ਮੱਝ ਮੈਨੇ ਦੋ ਕਰ ਲਿਓ, ਸਮਝ ਲਓ ਯਾਦ ਕਰਨ ਦਾ ਤਰੀਕਾ। ਠੀਕ ਹੈ। ਜਿਹੜੇ ਜਿਹੜੇ ਸਮਰੂਪ ਸੈੱਲ ਜਾਂ ਕਿਸੇ ਹੋਰ ਜੀਵਿਤ ਭਾਗ ਦੇ ਜੀਵ ਨੂੰ ਅਲਿੰਗੀ ਰੂਪ ਵਿੱਚ ਪੈਦਾ ਕਰਨ ਦੀ ਪ੍ਰਕਿਰਿਆ ਕਲੋਨਿੰਗ ਕਹਿੰਦੇ ਜੀ ਇਸ ਨੂੰ ਤੁਹਾਡੇ ਕੋਲ। ਸੋ ਢਾਈ ਮਿੰਟ ਦੇ ਵਿੱਚ ਆਪਾਂ ਨੇ ਸ਼ੀਟ ਹੈ ਜਿਹੜੀ ਇਹ ਕੰਪਲੀਟ ਕਰ ਲਈ ਹੈਗੀ ਹੈ ਤੁਹਾਡੇ ਕੋਲ। ਠੀਕ ਹੈ ਜੀ। ਸੋ ਨਵੇਂ ਹੋ ਚੈਨਲ ਤੇ ਤਾਂ ਸਬਸਕ੍ਰਾਈਬ ਕਰ ਦਿਓ, ਨਹੀਂ ਤਾਂ ਸ਼ੇਅਰ ਕਰ ਦਿਓ ਤੁਹਾਡੇ ਕੋਲ। Thank you.